ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਅੱਜ ਵਾਲੀ ਵੀਡੀਓ ਤੁਹਾਨੂੰ ਦੋਸਤੋ ਇੱਕ ਤੀਜਾ ਸੂਆ ਸੂਣ ਲਈ ਤਿਆਰ ਮੱਝ ਦਿਖਾਉਣੀ ਹੈ ਜੀ। ਮੁਰ੍ਹਾ ਨਸਲ ਦੀ ਬਹੁਤ ਸੋਹਣੀ ਮੱਝ ਇਹ ਬਾਈ ਪ੍ਰਿਤਪਾਲ ਕੋਲੇ ਹੈ ਜੀ, ਪਿੰਡ ਬਾਂਡੀ ਤੇ ਜ਼ਿਲ੍ਹਾ ਬਠਿੰਡਾ ਜੀ। ਬਹੁਤ ਚੰਗੀ ਪਿੱਠ ਪੁੜੇ ਦੀ, ਬਹੁਤ ਸੋਹਣਾ ਸਿੰਗ, ਬਹੁਤ ਚੰਗਾ ਥਣ ਹਵਾਨਾ ਜੀ, ਥੋੜਾ ਜਿਹਾ ਓਪਰਾ ਕਰਦੀ ਹੈ। ਬਹੁਤ ਚੰਗੀ ਮੱਝ ਹੈ। ਬਾਕੀ ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਦੇ ਆ। ਹਾਂਜੀ ਬਾਈ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕਿਹੜਾ ਸੂਆ ਸੂੰਦੀ ਹੈ ਜੀ?
ਤੀਜੇ ਸੂਏ ਸੂਗੀ ਬਾਈ।
ਤੀਜਾ ਸੂਆ ਸੂਗੀ ਜੀ?
ਹਾਂਜੀ, ਘਰ ਦੀ ਪਾਲੀ।
ਘਰ ਦੀ ਪਾਲੀ ਮੱਝ ਹੈ ਬਾਈ ਇਹਦਾ। ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਇਹਦਾ ਕੋਈ ਜੀ?
ਬਾਈ 14 ਲੀਟਰ ਹੈ ਜੀ, ਮੰਨ ਕੇ 7 ਲੱਖ ਕਿਲੋ ਇੱਕ ਡੰਗ ਦਾ ਦੋ।
7 ਕਿਲੋ ਟਾਈਮ ਦਾ 14 ਲੀਟਰ ਦੁੱਧ ਬਾਈ ਇਹਦਾ ਪਿਛਲੇ ਸੂਏ ਦਿੱਤਾ ਹੈ ਜੀ। ਬਹੁਤ ਸੋਹਣੀ ਚੰਗੀ ਰਾਜੀ ਭਲੀ ਮੱਝ ਹੈ, ਬਹੁਤ ਸੋਹਣਾ ਪਿੱਠ ਪੁੜਾ ਜੀ। ਤੋਰੇ ਬਾਈ ਮਾੜਾ ਖੋਲ ਕੇ, ਡਰਦੀ ਹੈ ਥੋੜਾ ਜਿਹਾ ਹਨਾ। ਖੋਲ ਕੋਈ ਨਹੀਂ ਬੋਝ ਕੇ। ਬੰਨ ਲਓ, ਬੰਨ ਲਓ, ਕੋਈ ਨੀ, ਅੰਦਰ ਬੰਨ ਲਓ ਜੀ। ਥੋੜੀ ਜਿਹੀ ਮੱਝ ਡਰਦੀ ਹੈ ਜੀ। ਬਾਈ ਜੀ, ਮੁੱਲ ਇਸ ਦਾ?
160 ਆ ਜੀ।
1,60,000 ਰੁਪਏ ਮੁੱਲ ਹੈ ਜੀ। ਬਹੁਤ ਸੋਹਣੀ ਮੱਝ ਹੈ ਰਾਜੀ ਪਲੀ ਜੀ। ਜੇ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਲਓ, ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਲਾ ਦਿਆਂਗੇ ਜੀ। ਵੀਡੀਓ ਚੰਗੀ ਲੱਗੀ ਦੋਸਤੋ ਤਾਂ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਿਓ ਜੀ। ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।